ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਕਰਦੇ ਹਾਂ ਸ਼ੁਰੂ ਵੀਡੀਓ। ਅੱਜ ਦੀ ਜਿਹੜੀ ਵੀਡੀਓ ਦੋਸਤੋ ਆਪਾਂ ਇਹ ਅਪਲੋਡ ਕਰ ਰਹੇ ਹਾਂ ਆਪਣੇ ਚੈਨਲ ਤੇ, ਏਰੀਆ ਹੈਗਾ ਵਾ ਵੀਰ ਦਾ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਹੈਗਾ ਵੀਰ ਦਾ ਭਗਵਾਨਪੁਰ। ਕਮਲ ਵੀਰ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਇਹ ਅਪਲੋਡ ਹੋਈ ਹੈ, ਕਮਲ ਡੇਅਰੀ ਫਾਰਮ। ਸੋ ਦੋਸਤੋ, ਚੰਗੇ ਰਿਕਾਰਡ ਵਾਲੀਆਂ ਮੱਝਾਂ ਵੀਰ ਲਿਆਉਂਦਾ ਵਾ। ਮੱਝਾਂ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤੋਰ ਕੇ ਵੀ ਦਿਖਾਈਆਂ ਵਾ। ਇੱਕ ਗਾਂ ਵੀ ਹੈਗੀ ਹੈ ਜਿਹਦੇ ਵਿੱਚ ਆਪਣੇ ਵੀਡੀਓ ਦੇ ਵਿੱਚ ਜਿਹੜੀ ਤੋਰ ਕੇ ਦਿਖਾਈ ਹੈ। ਚੰਗੇ ਰਿਕਾਰਡ ਵਾਲੀਆਂ ਮੱਝਾਂ ਵਾ, ਚੰਗੀ ਬਾਡੀ ਬਣਤਰ ਆ। ਸੋ ਦੋਸਤੋ, ਨੰਬਰ ਮੈਂ ਜਿਹੜਾ ਵੀਰ ਦਾ ਸਕਰੀਨ ਤੇ ਚੱਲਦਾ ਕਰ ਦੂੰਗਾ, ਜਿਹੜੇ ਵੀਰ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੰਬਰ ਤੇ ਦੋਸਤੋ ਤੁਸੀਂ ਵੀਰ ਨਾਲ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਜੇ। ਨਿਰਖ ਪਰਖ ਦੋਸਤੋ ਤੁਸੀਂ ਜਿਹੜੀ ਕਰਨੀ ਆਪ ਕਰਨੀ ਹੁੰਦੀ ਹੈ। ਸਾਡਾ ਸਿਰਫ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾ ਦੇਣੀ। ਚੰਗੀਆਂ ਮੱਝਾਂ ਵਾ, ਚੰਗੇ ਬਾਡੀ ਸਟਰੈਚਰ ਹੈ, ਅਡਰ ਕੁਆਲਿਟੀ ਵੀ ਚੰਗੀ ਤਿਆਰ ਕੀਤੀ ਹੈ ਮੱਝਾਂ ਨੇ। ਤੋਰ ਕੇ ਵੀ ਤੁਹਾਨੂੰ ਦੋਸਤੋ ਮੱਝਾਂ ਵੀਡੀਓ ਦੇ ਵਿੱਚ ਦਿਖਾਈਆਂ ਵਾ, ਕੱਲੀ ਕੱਲੀ ਮੱਝ ਤੁਹਾਨੂੰ ਤੋਰ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਗਾਂ ਵੀ ਦੋਸਤੋ ਤੁਹਾਨੂੰ ਤੁਰਦੀ ਦਿਖਾਵਾਂਗੇ ਵੀਡੀਓ ਦੇ ਵਿੱਚ। ਸੋ ਨੰਬਰ ਜਿਹੜਾ ਦੋਸਤੋ ਮੈਂ ਵੀਰ ਦਾ ਜਿਹੜਾ ਸਕਰੀਨ ਤੇ ਚੱਲਦਾ ਕਰ ਦੂੰਗਾ, ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ। ਏਰੀਆ ਵੀਰ ਦਾ ਦੋਸਤੋ ਹੈਗਾ ਵਾ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਭਗਵਾਨਪੁਰ। ਕਮਲ ਵੀਰ ਦੇ ਫਾਰਮ ਤੋਂ ਜਿਹੜੀ ਇਹ ਵੀਡੀਓ ਅਪਲੋਡ ਕੀਤੀ ਅੱਜ ਦੀ। ਦੋਸਤੋ, ਮੱਝ ਜਿਹੜੀ ਵਿਖਾ ਰਿਹਾ ਤੁਹਾਨੂੰ, ਚੰਗੇ ਥਣ ਕੁਆਲਿਟੀ ਮੱਝ ਦੀ ਲੱਗੀ ਹੈ, ਅਡਰ ਕੁਆਲਿਟੀ ਚੰਗੀ ਆ। ਗਾਂ ਵਾ ਦੋਸਤੋ ਇੱਕ ਜਿਹੜੀ ਵੀਰ ਨੇ ਵਿੱਚ ਵੀਡੀਓ ਦੇ ਵਿੱਚ ਆਪਾਂ ਨੂੰ ਅਪਲੋਡ ਕੀਤੀ ਹੈ, ਗਾਂ ਵੀ ਚੰਗੀ ਬਰੀਡ ਵਾਲੀ ਹੈ। ਪ੍ਰੋਪਰ ਜਿਹੜੀ ਜਾਣਕਾਰੀ ਦੋਸਤੋ ਤੁਹਾਨੂੰ ਵੀਰ ਤੇ ਕੋਲੋਂ ਮਿਲੂਗੀ। ਨੰਬਰ ਜਿਹੜਾ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਪੁੱਛ ਸਕਦੇ ਜੇ। ਇਹ ਦੋਸਤੋ ਮੱਝ ਆ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਚੱਲਦੀ ਦਿਖਾਈ ਹੈ। ਚੰਗਾ ਦੋਸਤੋ ਬਾਡੀ ਸਟਰੈਚਰ ਹੈ ਮੱਝ ਦਾ ਇਹਦਾ ਵੀ, ਥਣਾਂ ਦੀ ਕੁਆਲਿਟੀ ਚੰਗੀ ਵਿੱਥ ਤੇ, ਚੰਗੇ ਕੱਦ ਕਾਠ ਦੀ, ਸੋਹਣੀ ਸੁਨੱਖੀ ਹੈ, ਉੱਚੀ ਲੰਬੀ। ਸੋ ਦੋਸਤੋ, ਪਸ਼ੂ ਜਿਹੜਾ ਵੀ ਖਰੀਦਣਾ ਤੁਸੀਂ ਨਿਰਖ ਪਰਖ ਆਪਣੀ ਆਪ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਪਸ਼ੂ ਜਿਹੜੇ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ, ਵੀਰ ਦਾ ਮੈਂ ਨੰਬਰ ਜਿਹੜਾ ਸਕਰੀਨ ਤੇ ਚੱਲਦਾ ਕਰ ਦੂੰਗਾ। ਜਿਹੜਾ ਵੀ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਦੋਸਤੋ ਪਸ਼ੂ ਖਰੀਦ ਸਕਦੇ ਜੇ। ਦੋਸਤੋ, ਮੱਝ ਦੀ ਥਣ ਕੁਆਲਿਟੀ ਚੰਗੀ ਹੈ, ਚੰਗੀ ਵਿਥ ਤੇ ਥਣ ਲੱਗੇ। ਇਹ ਵੀ ਦੋਸਤੋ ਮੱਝ ਤੁਹਾਨੂੰ ਚਲਾ ਕੇ ਤੋਰ ਕੇ ਦਿਖਾ ਦਿੰਦੇ ਹਾਂ। ਇਹਦਾ ਵੀ ਦੋਸਤੋ ਅਡਰ ਕੁਆਲਿਟੀ ਚੰਗੀ ਤਿਆਰ ਕੀਤੀ ਹੈ ਮੈਂਹ ਨੇ, ਥਣਾਂ ਦੀ ਵਿੱਥ ਚੰਗੀ ਇਹਦੀ ਵੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਲਈ।